ਸਾਰਿਆਂ ਨਾਲੋਂ ਵੱਧ ਬੇਈਮਾਨ ਕੌਮ ਆਪਣੀ ਪੰਜਾਬੀਆਂ ਦੀ ਹੈ, ਇੱਕ ਦੂਜੇ ਨੂੰ ਮਾਰਨਾ, ਪੰਜਾਬੀ ਨੂੰ ਪੰਜਾਬੀ ਮਾਰਦਾ, ਠੀਕ ਹੈ।
ਸਹੀ ਗੱਲ।
ਇਹ ਚੀਜ਼ਾਂ ਦਾ ਆਪਾਂ ਦੇਖਣਾ ਵੀ ਕੋਈ ਜ਼ਹਿਰ ਨਾ ਪਾ ਜੇ ਆਪਣੇ ਜਾਨਵਰਾਂ ਨੂੰ, ਠੀਕ ਹੈ। ਹੁਣ ਜਿਵੇਂ ਆਉਣੇ ਆ ਆਪਾਂ ਐਂਟਰੀ ਤੇ ਆ, ਇਹ ਇੱਕ ਤੁਸੀਂ ਗੱਲ ਨੋਟ ਕਰੀ ਹੋਣੀ, ਮੇਰੇ ਖੇਤ ਨਾਲੋਂ ਇਹ ਤਿੰਨ ਤੋਂ ਚਾਰ ਫੁੱਟ ਫਾਰਮ ਉੱਚਾ ਇਹ। ਮੈਂ ਸੱਤਰ ਅੱਸੀ ਹਜ਼ਾਰ ਦੀ ਭਰਤ ਪਾਈ ਹੋਈ ਹੈ, ਠੀਕ ਹੈ। ਆਮ ਖੇਤਾਂ, ਹਾਂ, ਇਹ ਤੁਸੀਂ ਆਪ ਹਿੰਮਤ ਕਰਨੀ ਹੈ ਕਿੱਥੋਂ ਚਾਰ ਪੈਸੇ ਬਚਾਉਣੇ ਆ। ਇਹ ਸਤਾਰਾਂ ਅਠਾਰਾਂ ਹਜ਼ਾਰ ਦੀ ਆ ਜਿਹੜੀ ਡਾਂਗ ਤੇ ਪਾਟਿਆ ਬਾਂਸ ਆਇਆ ਜਿਹੜਾ ਸਾਰਾ, ਇਹ ਆਪਾਂ ਨੂੰ ਫ੍ਰੀ ਆਫ ਕਾਸਟ। ਉੱਤੇ ਇਹਦੇ ਕੀ ਆ, ਲਿਫਾਫਾ ਪਾਇਆ ਹੋਇਆ, ਲਿਫਾਫਾ ਚੰਗਾ ਪਾਉਣਾ ਤੁਸੀਂ, ਉਹਨੂੰ ਕਹੇ ਸਾਰਿਆਂ ਨਾਲੋਂ ਮਹਿੰਗਾ ਦੇ ਦੇ ਲਿਫਾਫਾ। ਹਾਂ, ਉਸ ਤੋਂ ਬਾਅਦ ਮਿੱਟੀ ਜਿਹੜੀ ਆਪਣੀ ਬਣਾ ਕੇ ਵਧੀਆ ਤੂੜੀ ਪਾ ਕੇ ਵਿੱਚ ਕਲੋਰੋ ਜਾਂ ਕਾਲਾ ਤੇਲ ਪਾ ਕੇ ਫੇਰ ਲਾਉਣੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਹਰ ਵਾਰ ਦੀ ਤਰ੍ਹਾਂ ਜਿਵੇਂ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆਉਣੇ ਆ, ਜਾਣਕਾਰੀ ਭਰਪੂਰ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਣੇ ਆ। ਅੱਜ ਵੀ ਇੱਕ ਇਹੋ ਜਿਹੀ ਵੀਡੀਓ ਲੈ ਕੇ ਆਏ ਆ ਜਿਹੜੀ ਆਪਣੇ ਛੋਟੇ ਕਿਸਾਨ ਵੀਰਾਂ ਨਾਲ ਜੁੜੀ ਹੋਈ ਇਹ ਵੀਡੀਓ ਹੈ। ਠੀਕ ਹੈ ਜੀ, ਜਿਵੇਂ ਤੁਹਾਨੂੰ ਇੱਕ ਵੀਡੀਓ 'ਚ ਦਿਖਾਇਆ ਸੀਗਾ ਕਿ ਜਿਹੜਾ ਬੱਕਰੀ ਪਾਲਣ ਦਾ ਧੰਦਾ ਹੈ ਬਹੁਤ ਅੱਜ ਕੱਲ੍ਹ ਲਾਹੇਵੰਦ ਹੋ ਰਿਹਾ ਹੈ। ਠੀਕ ਹੈ ਜੀ, ਜਿਹੜਾ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੇ ਆਪਣੀ ਛੋਟੀ ਕਿਸਾਨੀ ਹੈ ਹਨਾ, ਇਹਦੇ ਨਾਲ ਨਾਲ ਇਹ ਇਹ ਧੰਦਾ ਵੀ ਅਪਣਾਇਆ ਜਾ ਰਿਹਾ ਹੈ ਕਿ ਆਪਾਂ ਅੱਜ ਆਏ ਹਾਂ ਕੋਠੇ ਕੌਰ ਸਿੰਘ, ਜ਼ਿਲ੍ਹਾ ਬਠਿੰਡਾ। ਇੱਥੇ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਇਹ ਇਕੱਠ ਹੈ ਇਹ ਕਿਉਂ ਕੀਤਾ ਗਿਆ ਹੈ। ਬਾਈਆਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਬੈਠੇ ਆ ਜੀ ਜਗਮੀਤ ਭਲਾਈਆਣਾ ਤੇ ਲਵਪ੍ਰੀਤ ਸਾਹਿਬ ਚੰਦ ਵੀਰ। ਠੀਕ ਹੈ ਜੀ, ਬਾਈਆਂ ਤੋਂ ਪੁੱਛਦੇ ਹਾਂ ਕਿ ਅੱਜ ਇਹ ਇਕੱਠ ਕਾਹਦਾ ਹੈ। ਠੀਕ ਹੈ ਜੀ, ਇੱਥੇ ਜਿਹੜੀ ਇਹ ਮੰਡੀ ਹੈ ਇਹ ਕਿਹੜੇ ਵੀਰ ਨੇ ਲਾਈ ਹੈ, ਕੀ ਸਿਸਟਮ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ ਬਾਈ, ਅੱਜ ਬਾਈ ਜਿਹੜੇ ਕੋਠੇ ਕੌਰ ਸਿੰਘ 'ਚ ਨਾ ਇਹ ਜਿਹੜਾ ਆਪਣੇ ਬਾਈ ਬੱਕਰੀ ਪਾਲਣ ਦਾ ਆਹ ਲਾਇਆ ਹੋਇਆ ਹੈ, ਇਹ ਕੀ ਸਿਸਟਮ ਹੈ?
ਟ੍ਰੇਨਿੰਗ ਹੈ।
ਹਾਂਜੀ, ਇਹ ਟ੍ਰੇਨਿੰਗ ਵਾਲਾ ਜੀ।
ਹਾਂਜੀ ਬਾਈ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਬਹੁਤ ਬਹੁਤ ਹਨਾ, ਤੁਸੀਂ ਚੱਲ ਕੇ ਆਏ ਹੋ। ਬਾਕੀ ਜਿੰਨੇ ਤੁਹਾਡੇ ਦਰਸ਼ਕ ਹੈਗੇ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਈ ਜੀ, ਇਹ ਜਿਹੜੀ ਟ੍ਰੇਨਿੰਗ ਹੈਗੀ ਆ, ਇਹ ਹਰ ਮਹੀਨੇ ਬੱਕਰੀ ਪਾਲਣ ਬਾਰੇ ਜਿਹੜੀ ਪ੍ਰੈਕਟੀਕਲ ਅਤੇ ਵਿਗਿਆਨਕ ਟ੍ਰੇਨਿੰਗ ਦਿੱਤੀ ਜਾਂਦੀ ਹੈ ਇੱਥੇ ਬਰਾੜ ਗੋਟ ਫਾਰਮ, ਬਾਈ ਰਾਜਵੀਰ ਦਾ ਫਾਰਮ ਆ ਕੋਠੇ ਕੌਰ ਸਿੰਘ ਵਾਲੇ।
ਠੀਕ ਹੈ ਜੀ। ਅੱਛਾ, ਇੱਥੋਂ ਦਾ ਹੀ ਹੈ ਬਾਈ?
ਹਾਂ, ਇੱਥੋਂ ਦਾ ਹੀ ਹੈ ਬਾਈ, ਤੇ ਇੱਥੇ ਟ੍ਰੇਨਿੰਗ ਹੁੰਦੀ ਆ ਹਰ ਮਹੀਨੇ।
ਠੀਕ ਠੀਕ ਹੈ ਜੀ।
ਤੇ ਜਿਹੜੀ ਮੰਡੀ ਹੈਗੀ ਆ ਬਾਈ, ਉਹ ਲੱਗਦੀ ਆ ਆਪਣੀ ਭਲਾਈਆਣੇ ਹਰ ਐਤਵਾਰ ਨੂੰ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਨਵੇਂ ਭਰਾ ਬੱਕਰੀ ਪਾਲਣ ਦੇ ਵਿੱਚ ਆ ਰਹੇ ਆ, ਅੱਜ ਕੱਲ੍ਹ ਇਹ ਧੰਦਾ ਹੈਗਾ, ਤੁਹਾਨੂੰ ਪਤਾ ਵੀ ਬਹੁਤ ਨਵੇਂ ਲੋਕ ਆ ਰਹੇ ਆ, ਸਿਖਰਾਂ ਤੇ ਹੈਗਾ ਇਹ ਕੰਮ ਹਨਾ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਤੇ ਬਹੁਤ ਲੋਕਾਂ ਨਾਲ ਠੱਗੀਆਂ ਵੀ ਵੱਜਦੀਆਂ ਨੇ, ਘਾਟਾ ਵੀ ਖਾ ਰਹੇ ਨੇ, ਜਾਣਕਾਰੀ ਦੀ ਘਾਟ ਕਰਕੇ ਨੁਕਸਾਨ ਹੋ ਜਾਂਦਾ ਹਨਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਤੇ ਸਾਡੀ ਇਹ ਕੋਸ਼ਿਸ਼ ਆ ਵੀ ਜਿਹੜੇ ਵੀ ਭਰਾ ਇਸ ਕੰਮ ਦੇ ਵਿੱਚ ਆ ਰਹੇ ਆ, ਉਹ ਚੰਗੀ ਤਰ੍ਹਾਂ ਸਿੱਖ ਕੇ ਆਉਣ, ਤਰੀਕੇ ਨਾਲ ਆਉਣ, ਤਾਂ ਕਿ ਉਹ ਕਾਮਯਾਬ ਹੋ ਸਕਣ, ਫੇਲ ਨਾ ਹੋ ਸਕਣ। ਇਸ ਕਰਕੇ ਅਸੀਂ ਬੱਕਰੀ ਪਾਲਣ ਧੰਦੇ ਨੂੰ ਉੱਚਾ ਚੱਕਣ ਦੇ ਲਈ, ਕਾਮਯਾਬੀ ਵੱਲ ਲੈ ਕੇ ਜਾਣ ਦੇ ਲਈ ਮੰਡੀ ਵੀ ਲਾਉਣੇ ਆ, ਤੇ ਹਰ ਮਹੀਨੇ ਇੱਥੇ ਬਾਈ ਰਾਜਵੀਰ ਦੇ ਫਾਰਮ ਦੇ ਟ੍ਰੇਨਿੰਗ ਹੁੰਦੀ ਹੈ ਜੀ।
ਹਾਂ ਆਪਾਂ ਬਿਲਕੁਲ ਜੀ, ਬਿਲਕੁਲ ਜੀ। ਠੀਕ ਹੈ ਜੀ, ਠੀਕ ਹੈ। ਹਾਂਜੀ, ਆਪਾਂ ਸੁਣਦੇ ਹੁੰਦੇ ਆ ਬਾਈ ਕੀ ਕਹਿੰਦੇ ਯਾਰ ਜਿਹੜੇ ਨੇ ਹੁਣ ਬੱਕਰੀਆਂ ਰੱਖ ਲਈਆਂ ਨਾ, ਇੱਕ ਬੱਕਰੀ ਨੂੰ ਬਿਮਾਰੀ ਲੱਗ ਗਈ, ਉਹ ਸਾਰੀਆਂ ਬੱਕਰੀਆਂ ਨੂੰ ਲੱਗ ਜਾਂਦੀਆਂ ਤੇ ਬਾਈ ਨੂੰ ਜਿਹੜੇ ਦੇ ਵੀ ਬਿਜ਼ਨਸ ਹੁੰਦਾ ਉਹਨੂੰ ਘਾਟਾ ਪੈ ਜਾਂਦਾ ਨਾ।
ਬਿਲਕੁਲ ਬਾਈ।
ਤੇ ਉਹ ਇਸੇ ਕਰਕੇ ਹੁੰਦਾ ਹੈ ਕਿ ਜੇ ਮਤਲਬ ਟ੍ਰੇਨਿੰਗ ਦੀ ਘਾਟ ਕਰਕੇ ਨਾ ਬਾਈ ਜੀ।
ਹਾਂਜੀ।
ਤੇ ਤੁਹਾਨੂੰ ਇਹ ਕਿੰਨਾ ਚਿਰ ਹੋ ਗਿਆ ਬਾਈ ਇਹ ਆਪਣੇ ਟ੍ਰੇਨਿੰਗ ਦਿੰਦਿਆਂ ਨੂੰ?
ਟ੍ਰੇਨਿੰਗ ਨੂੰ ਬਾਈ ਪੰਜਵਾਂ ਬੈਚ ਹੈ ਜੀ ਟ੍ਰੇਨਿੰਗ ਦਾ।
ਠੀਕ ਹੈ ਜੀ।
ਮੰਨ ਕੇ ਚਲੋ ਤੁਸੀਂ ਚਾਰ ਮਹੀਨੇ ਹੋ ਗਏ ਆ ਟ੍ਰੇਨਿੰਗ ਚੱਲਦੀ ਨੂੰ।
ਇੱਕ ਬੈਚ ਦੇ ਵਿੱਚ ਕਿੰਨੀਆਂ ਕਲਾਸਾਂ ਹੁੰਦੀਆਂ ਜੀ?
ਨਹੀਂ, ਹਰ ਮਹੀਨੇ ਬਾਅਦ ਬੈਚ ਹੁੰਦਾ, ਇੱਕ ਕਲਾਸ ਇੱਕ ਹੀ ਹੁੰਦੀ ਹੈ ਜੀ, ਦੋ ਦਿਨਾਂ ਦੀ ਕਲਾਸ ਹੁੰਦੀ ਆ।
ਦੋ ਦਿਨਾਂ ਦੀ ਕਲਾਸ।
ਹਾਂ, ਤੇ ਬੱਕਰੀ ਪਾਲਣ ਦੇ ਵਿੱਚ ਸਾਨੂੰ ਪੰਜ ਸੱਤ ਸਾਲ ਹੋ ਗਏ ਜੀ।
ਠੀਕ ਹੈ ਜੀ।
ਉਦੋਂ ਦਾ ਇਹ ਕੰਮ ਕਰ ਰਹੇ ਆ ਹਨਾ, ਤੇ ਵਧੀਆ ਤਰੀਕੇ ਦੇ ਨਾਲ ਕਰਦੇ ਆ ਤੇ ਕਦੇ ਘਾਟਾ ਨਹੀਂ ਪਿਆ, ਨਾ ਕਦੇ ਨੁਕਸਾਨ ਹੋਇਆ। ਜਿਹੜੀ ਤੁਸੀਂ ਬਿਮਾਰੀ ਦੀ ਗੱਲ ਕੀਤੀ ਆ, ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਸਾਡਾ ਜਾਨਵਰ ਆ ਬਿਮਾਰ ਹੋ ਰਿਹਾ।
ਹਾਂਜੀ ਹਾਂਜੀ, ਬਿਲਕੁਲ।
ਪਹਿਲਾਂ ਜਾਨਵਰ ਦੇ ਲੱਛਣ ਹੁੰਦੇ ਆ ਬਿਮਾਰੀ ਵੱਲ ਆਉਣ ਦੇ, ਇੱਕਦਮ ਕਦੇ ਵੀ ਜਾਨਵਰ ਬਿਮਾਰ ਨਹੀਂ ਹੁੰਦਾ ਹਨਾ।
ਬਿਲਕੁਲ ਜੀ, ਹਾਂਜੀ।
ਤੇ ਜੇ ਆਪਾਂ ਉਹ ਲੱਛਣ ਫੜਦੇ ਆ ਵੀ ਜਾਨਵਰ ਢਿੱਲਾ ਯਾਰ ਸਿਰ ਸਿੱਟ ਕੇ ਬੈਠਾ, ਤਾਂ ਉਦੋਂ ਫਿਰ ਆਪਣਾ ਜਿਹੜਾ ਨੁਕਸਾਨ ਨਹੀਂ ਹੁੰਦਾ ਜੇ ਆਪਾਂ ਨੂੰ ਸਮਝ ਆ ਤਾਂ।
ਹਾਂਜੀ ਠੀਕ ਹੈ।
ਮੌਕੇ ਤੇ ਉਹਦਾ ਟ੍ਰੀਟਮੈਂਟ ਕਰਦੇ ਹੋ, ਜਦੋਂ ਜਾਨਵਰ ਢਿੱਲਾ ਹੁੰਦਾ, ਉਹਦੇ ਲੱਛਣ ਪਤਾ ਲੱਗਦਾ ਵੀ ਬਿਮਾਰ ਆ, ਜੇ ਉਹਦਾ ਆਪਾਂ ਮੌਕੇ ਤੇ ਟ੍ਰੀਟਮੈਂਟ ਕਰਦੇ ਆ ਫਿਰ ਕਦੇ ਵੀ ਨੁਕਸਾਨ ਨਹੀਂ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਨਹੀਂ ਤੇ ਬਾਈ ਜੀ ਇਹ ਜਿਵੇਂ ਹੁਣ ਜਿਹੜਾ ਤੁਸੀਂ ਇਹ ਆਪਣਾ ਟ੍ਰੇਨਿੰਗ ਦਾ ਚਲਾਇਆ ਹੈ ਨਾ ਜੀ, ਇਹਦੇ ਵਿੱਚ ਫਿਰ ਸਰਟੀਫਿਕੇਟ ਵਗੈਰਾ ਦਿੰਦੇ ਹੋ ਤੁਸੀਂ?
ਹਾਂਜੀ, ਹਾਂ, ਉਹ ਬਾਈ ਸਰਟੀਫਿਕੇਟ ਬਾਈ ਰਾਜਵੀਰ ਹੀ ਦਿੰਦੇ ਹੈਗੇ ਆ।
ਠੀਕ ਹੈ ਜੀ।
ਟ੍ਰੇਨਿੰਗ ਦਾ ਸਰਟੀਫਿਕੇਟ ਹੁੰਦਾ, ਸਰਕਾਰੀ ਸਰਟੀਫਿਕੇਟ ਹੁੰਦਾ, ਅਪਰੂਵਲ ਹੁੰਦਾ ਹਾਂ, ਉਹ ਸਾਰਾ ਹੁੰਦਾ ਜੀ।
ਉਹ ਤੇ ਲੋਨ ਵਗੈਰਾ ਦਾ? ਅੱਛਾ, ਜਿਵੇਂ ਕਿਸੇ ਨੇ ਲੋਨ ਵਗੈਰਾ ਪਾਸ ਕਰਾਉਣਾ ਤੇ ਉਹ ਸਰਟੀਫਿਕੇਟ ਨਾਲ ਫਾਇਦਾ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਮਤਲਬ ਬਾਈ ਕੋਲੇ ਵੀ ਰੱਖੀਆਂ ਹੋਈਆਂ ਬੱਕਰੀਆਂ?
ਹਾਂਜੀ ਹਾਂਜੀ।
ਅੱਛਾ, ਜਿਹੜਾ ਇਹ ਬਾਈ ਤੁਹਾਨੂੰ ਦਰਸ਼ਕ ਵੀਰੋ ਦੱਸ ਦਈਏ ਕਿ ਜਿਹੜਾ ਬਰਾੜ ਬਠਿੰਡੇ ਵਾਲਾ ਬਾਈ ਹੈ ਉਹਨੇ ਇਹ ਚਲਾਇਆ ਹੋਇਆ ਹੈ। ਜਿਹੜਾ ਬਾਈ ਦਾ ਪਿੰਡ ਹੈ ਕੋਠੇ ਕੌਰ ਸਿੰਘ, ਜਿਹੜਾ ਬਠਿੰਡੇ ਦੇ ਵਿੱਚ ਪੈਂਦੇ ਆ। ਤੇ ਇਹ ਬਾਈ ਜਗਮੀਤ ਹੈ, ਇਹਦਾ ਪਿੰਡ ਹੈਗਾ ਜੀ ਭਲਾਈਆਣਾ। ਇਹ ਬਾਈ ਦੇ ਪਿੰਡ ਲੱਗਦੀ ਹੈ ਜੀ ਜਿਹੜੀ ਆਪਣੀ ਮੰਡੀ ਲੱਗਦੀ ਹੈ ਨਾ ਜੀ, ਸੇਲ ਪਰਚੇਜ਼ਿੰਗ ਦੀ, ਵੇਚਣ ਦਾ। ਤੇ
ਹੁਣ ਆਪਾਂ ਗੱਲ ਕਰਾਂਗੇ ਲੋਨ ਤੇ ਸ਼ੈੱਡ ਪਾਉਣਾ ਜਾਂ ਆਪ ਪਾਉਣਾ, ਉਹ ਚ ਸਾਵਧਾਨੀਆਂ ਕੀ ਹੈ। ਜੇ ਮੰਨ ਲਾ ਪੰਜ ਲੱਖ ਰੁਪਈਆ ਆਪਾਂ ਲਾਉਣਾ ਫਾਰਮ ਤੇ, ਉਹ ਪੰਜ ਲੱਖ 'ਚ ਆਪਾਂ ਸਹੂਲਤਾਂ ਵੱਧ ਵੀ ਕਰ ਸਕਦੇ ਹਾਂ ਤੇ ਉਹ 'ਚ ਆਪਾਂ ਜਾਨਵਰ ਮਾਰ ਵੀ ਸਕਦੇ ਹਾਂ। ਕੋਈ ਉਹਦੀ ਛੱਤ ਨੀਵੀਂ ਹੋ ਗਈ, ਹੀਟ ਹੋ ਗਈ ਉਹ 'ਚ, ਜਾਂ ਕੋਈ ਚੋਰ ਆ ਗਏ, ਕੁੱਤੇ ਖਾ ਗਏ, ਉਹਨੇ ਪੈਸਿਆਂ 'ਚ ਚੰਗਾ ਕੰਮ ਵੀ ਹੋ ਜਾਂਦਾ ਤੇ ਮਾੜਾ ਵੀ ਹੋ ਜਾਂਦਾ, ਜਿਵੇਂ ਫਾਹਾ ਵੱਢਣਾ ਕਹਿ ਦਿੰਦੇ ਜਿਹਨੂੰ। ਠੀਕ ਹੈ। ਹੁਣ ਕਿਸੇ ਭਰਾ ਨੇ ਜਦੋਂ ਖੇਤ ਪਾਉਣਾ ਫਾਰਮ, ਕੋਸ਼ਿਸ਼ ਕਰੋ ਜੇ ਤੁਸੀਂ ਖੇਤ ਹੀ ਪਾਓ, ਜੇ ਜੇ ਤੁਹਾਡੇ ਜ਼ਿਆਦਾ ਚੋਰੀ ਦਾ ਜਾਂ ਕੋਈ ਡਰ ਹੈ ਨਹੀਂ, ਜੇ ਤੁਹਾਡੇ ਘਰ ਕੋਲੇ ਖੁੱਲੀ ਜਗ੍ਹਾ ਉੱਥੇ ਵੀ ਪਾ ਸਕਦੇ ਹੋ। ਠੀਕ ਹੈ। ਇਹ ਉਹਨਾਂ ਵਾਸਤੇ ਹੈ ਜਿਹੜਾ ਨੇ ਪ੍ਰੋਪਰ ਫਾਰਮ ਪਾਉਣਾ, ਪੈਸੇ ਲਾਉਣੇ ਆ ਮੰਨ ਲਓ, ਜਾਂ ਲੋਨ ਲੋਨ ਵਾਲਾ ਤਾਂ ਤੁਹਾਡਾ ਖੇਤ ਹੀ ਪਾਸ ਹੋਣਾ, ਘਰੇ ਬਹੁਤ ਘੱਟ ਚਾਂਸ ਹੁੰਦੇ ਆ। ਠੀਕ ਹੈ। ਉਹਦੇ ਵਿੱਚ ਥੋੜ੍ਹੀਆਂ ਹੀ ਆਪਾਂ ਗੱਲਾਂ ਦਾ ਧਿਆਨ ਰੱਖਣਾ ਜਿਨ੍ਹਾਂ ਨਾਲ ਆਪਣੇ ਜਾਨਵਰ ਸਿਹਤਮੰਦ ਰਹਿਣਗੇ, ਤੰਦਰੁਸਤ ਰਹਿਣਗੇ, ਆਪਣਾ ਜਿਹੜਾ ਗੈਰ ਕੁਦਰਤੀ ਤੇ ਕੁਦਰਤੀ ਨੁਕਸਾਨ ਹੋਣੋਂ ਬਚ ਜੂਗਾ। ਹੁਣ ਜਿਵੇਂ ਆਉਣੇ ਆ ਆਪਾਂ ਐਂਟਰੀ ਤੇ ਆ, ਇਹ ਇੱਕ ਤੁਸੀਂ ਗੱਲ ਨੋਟ ਕਰੀ ਹੋਣੀ, ਮੇਰੇ ਖੇਤ ਨਾਲੋਂ ਇਹ ਤਿੰਨ ਤੋਂ ਚਾਰ ਫੁੱਟ ਫਾਰਮ ਉੱਚਾ ਇਹ। ਮੈਂ ਸੱਤਰ ਅੱਸੀ ਹਜ਼ਾਰ ਦੀ ਭਰਤ ਪਾਈ ਹੋਈ ਹੈ। ਠੀਕ ਹੈ। ਆਮ ਖੇਤਾਂ ਨਾਲੋਂ ਦੋ ਤੋਂ ਤਿੰਨ ਫੁੱਟ ਤੁਸੀਂ ਉੱਚਾ ਰੱਖਣਾ ਹੀ ਰੱਖਣਾ ਫਾਰਮ।
ਜਿਵੇਂ ਸਾਡੇ ਸਾਈਡ ਤੇ ਝੋਨਾ ਲੱਗਦਾ, ਝੋਨੇ 'ਚ ਜਦੋਂ ਰੇਹਾਂ ਸਪਰੇਆਂ ਦਾ ਦੌਰ ਚੱਲੂਗਾ ਇੱਥੇ, ਹੋਰ ਦੋ ਤਿੰਨ ਮਹੀਨਿਆਂ ਨੂੰ ਝੋਨਾ ਲੱਗ ਜਾਣਾ ਇੱਥੇ, ਉਦੋਂ ਜਿਵੇਂ ਪਦਾਨ ਪਾ ਦਿੰਦੇ ਆਪਾਂ, ਡੱਡੂ ਮਾਰ ਕੇ ਪਾ ਦਿੰਦੇ ਹਾਂ, ਉਹਦੀ ਕਿੰਨੀ ਗੰਦੀ ਗੈਸ ਬਣਦੀ ਹੈ। ਤੇ ਇੱਕ ਜਦੋਂ ਭਾਦੋਂ ਦਾ ਮਹੀਨਾ ਆਉਂਦਾ, ਹੁਮਸ ਹੁੰਦੀ ਆ ਆਪਣੇ ਪੰਜਾਬ 'ਚ, ਆਹ ਹਵਾ ਨਹੀਂ ਚੱਲਦੀ ਹੁੰਦੀ, ਬਹੁਤ ਤਾਅ ਹੁੰਦਾ। ਜਦੋਂ ਥੋੜ੍ਹਾ ਜਿਹਾ ਫਾਰਮ ਉੱਚਾ ਹੋਊਗਾ, ਹਵਾ ਕ੍ਰਾਸ ਹੁੰਦੀ ਹੋਊ ਦੂਜੇ ਖੇਤ ਨਾਲੋਂ। ਇੱਕ ਜਦੋਂ ਹੜ੍ਹਾਂ ਦਾ ਸਿਸਟਮ ਆ ਜਾਂਦਾ, ਪਿੱਛੇ ਕਿੰਨਾ ਨੁਕਸਾਨ ਹੋਇਆ ਸੀ, ਜਿਹੜਾ ਮੀਂਹ ਦਾ ਪਾਣੀ ਆ ਜਾਂਦਾ ਉਹ ਤੋਂ ਵੀ ਇਹਦੀ ਬਚਤ ਹੈ। ਫਾਰਮ ਵਧੀਆ ਉੱਚੇ ਥਾਂ ਪਾਉਣਾ, ਠੀਕ ਹੈ। ਜਿੱਥੇ ਮੰਨ ਲਓ ਪਾਣੀ ਗੰਦਾ ਖੜਦਾ ਜਾਂ ਉਹ ਜਾਂ ਕੂੜਾ ਕਰਕਟ ਆਸੇ ਪਾਸੇ, ਉੱਥੇ ਫਾਰਮ ਨਹੀਂ ਪਾਉਣਾ, ਵਧੀਆ ਲੋਕੇਸ਼ਨ 'ਤੇ ਪਾਉਣਾ। ਫਿਰ ਇਹਦੀ ਆ ਜਾਂਦੀ ਹੈ ਜਿਹੜੀ ਬਾਊਂਡਰੀ, ਤੁਸੀਂ ਆਪਦੇ ਤਰੀਕੇ ਨਾਲ ਮਹਿੰਗੀ ਸਸਤੀ, ਜਿਵੇਂ ਮੈਂ ਜਾਲੀ ਆ ਇੱਧਰ ਹੁਣ ਥੋੜ੍ਹੀ ਘੱਟ ਗਈ ਸੀ, ਸਾਡੇ ਉੱਧਰ ਲੱਗੀ ਹੋਈ ਹੈ ਜਾਲੀ, ਤੁਸੀਂ ਸਾਰੀ ਦੇਖੋਗੇ, ਠੀਕ ਹੈ। ਇਹਦੇ ਜਾਲੀ ਦੇ ਥੱਲੇ ਦੀ ਵੀ ਕੁੱਤੇ ਵੜ ਜਾਂਦੇ ਆ, ਥੱਲਿਓਂ ਤੁਸੀਂ ਪੂਰਾ ਇੰਤਜ਼ਾਮ ਕਰਨਾ। ਇਹ ਹਜੇ ਸਾਡਾ ਕੰਮ ਚੱਲੀ ਜਾਂਦਾ ਫਾਰਮ ਦਾ, ਠੀਕ ਹੈ। ਥੱਲੇ ਥੋੜ੍ਹੀ ਜਿਹੀ ਕੰਧ ਕੱਢ ਲਓ ਫੁੱਟ ਭਲਾਂ ਦੀ, ਕੋਈ ਟਾਇਰ ਦੱਬ ਦਿਓ ਜਿਹੜਾ ਕੁੱਤਾ ਥੱਲਿਓਂ ਟੋਆ ਪੱਟ ਕੇ ਜਾਂ ਬੰਦਾ ਨਾ ਨਿਕਲੇ। ਚਾਰ ਦੀਵਾਰੀ ਤੁਹਾਡੀ ਹੋਣੀ ਚਾਹੀਦੀ ਹੈ। ਬੱਕਰੀਆਂ ਨੂੰ ਇੱਕ ਤਾਂ ਅਵਾਰਾ ਕੁੱਤੇ ਬਹੁਤ ਪੈਂਦੇ, ਇੱਕ ਚੋਰ ਬਹੁਤ ਪੈਂਦੇ ਆ, ਚੋਰੀ ਬਹੁਤ ਹੁੰਦੀ ਆ ਬੱਕਰੀ। ਤੇ ਮੱਝ ਗਾਂ ਥਿਆ ਜਾਂਦੀ ਹੈ, ਚੋ ਬੱਕਰੀ ਨਹੀਂ ਥਿਆਉਂਦੀ ਹੈ, ਕਿਉਂਕਿ ਨਾਲ ਦੀ ਨਾਲ ਝਟਕਾਈ ਵੱਢ ਦਿੰਦਾ। ਤੇ ਇੱਥੋਂ ਹੀ ਪਤਾ ਲੱਗਦਾ ਬੱਕਰੀ ਦੀ ਮਾਰਕੀਟ ਕਿੰਨੀ ਹੈ। ਇਹ ਨਾ ਸੋਚੋ ਜੇ ਸੂਰਾਂ ਵਾਲਾ ਕੰਮ ਆ ਜਾਂ ਅਮਰੀਕਨ ਗਾਂਆਂ ਵਾਲਾ ਤੁਹਾਨੂੰ ਸੜਕਾਂ 'ਤੇ ਛੱਡਣਾ ਪਊਗਾ ਜਾਂ ਇਹ ਕੰਮ ਮਾਰਕੀਟ ਵੱਲੋਂ ਫੇਲ ਹੋ ਜਾਊਗਾ। ਚੋਰ ਉਹ ਉਹਦੀ ਚੋਰੀ ਕਰਦਾ ਹੁੰਦਾ ਜਿਹਦੀ ਮਾਰਕੀਟ ਜਮ੍ਹਾਂ ਸਿਰੇ 'ਤੇ ਹੋਵੇ, ਜਿਵੇਂ ਸਿਆਉਣਾ ਹੋ ਗਿਆ ਜਾਂ ਬੱਕਰੀ ਹੋ ਗਈ, ਠੀਕ ਹੈ। ਤੇ ਆਪਾਂ ਵੀ ਇਹ ਸੇਫ ਰੱਖਣਾ ਚੋਰਾਂ ਤੋਂ, ਆਪਦੇ ਕੈਮਰੇ ਲਵਾਓ, ਬੰਦੇ ਰੱਖੋ, ਜਾਂ ਉੱਥੇ ਆਪਦੇ ਇੱਕ ਦੋ ਕੁੱਤੇ ਉਹ ਜਿਹੇ ਰੱਖੋ ਗਜਾਲੋ ਵਿੱਚ, ਠੀਕ ਹੈ। ਤੇ ਆਹ ਜਿਹੜੀ ਚਾਰ ਦੀਵਾਰੀ ਹੈ ਇਹ ਵਧੀਆ ਕਰਨੀ ਹੈ ਤੁਸੀਂ ਆਪਦੀ, ਕਿਸੇ ਪਾਸੋਂ ਅਵਾਰਾ ਕੁੱਤਾ ਤੇ ਇਹ ਨਾ ਆਵੇ ਜਿਹੜਾ ਚੋਰ ਹੈ।
ਬਈ ਇਹ ਜਿਹੜਾ ਛੋਟਾ ਬੱਚਾ ਹੁੰਦਾ, ਉਹਨੂੰ ਬਿੱਲੇ ਤੋਂ ਵੀ ਖਤਰਾ ਰਹਿੰਦਾ ਜੀ ਕੋਈ?
ਨਹੀਂ, ਬਿੱਲੇ ਤੋਂ ਤਾਂ ਜੰਗਲੀ ਜਾਨਵਰਾਂ ਤੋਂ ਸਾਰਿਆਂ ਤੋਂ ਰਹਿੰਦਾ। ਤੇਂਦੂਆ ਜਿਵੇਂ ਹੁਣ ਆ ਮਗਰ ਭੇਡਾਂ ਮਾਰੀਆਂ ਕਿਸੇ ਭਰਾ ਦੀਆਂ, ਪਤਾ ਨਹੀਂ ਕੁੱਤੇ ਮਾਰ ਗਏ ਕਿ ਤੇਂਦੂਆ ਮਾਰ ਗਿਆ, ਠੀਕ ਹੈ। ਜਿਹੜਾ ਵੱਡੇ ਜਿਵੇਂ ਆ ਖੇਤਾਂ 'ਚ ਬਿੱਲੇ ਹੁੰਦੇ, ਬਿੱਲੇ ਵੀ ਬਈ ਮੇਮਣੇ ਨੂੰ ਤਾਂ ਪੈ ਸਕਦੇ ਆ, ਠੀਕ ਹੈ, ਪਰ ਇਹ ਪੈ ਜਾਂਦੇ ਆ ਬਹੁਤ ਘੱਟ ਹੈ।
ਮੁਸ਼ਕ ਹੀ ਐਸਾ ਹੁੰਦਾ, ਪੈ ਜਾਂਦੇ ਬਿੱਲੇ।
ਬੱਚਿਆਂ ਦਾ ਜ਼ਿਆਦਾ ਧਿਆਨ ਰੱਖਣਾ ਤੁਸੀਂ। ਇਹ ਚੀਜ਼ ਹੋ ਗਈ। ਫੇਰ ਆ ਗਿਆ ਆਪਣੀਆਂ ਇੱਕ ਇਹ 'ਚ ਆਪਾਂ ਤੁਸੀਂ ਗੱਲ ਸੁਣੀ ਹੋਣੀ ਹੈ, ਜਦੋਂ ਬੱਕਰੀਆਂ ਮਰਦੀਆਂ ਸਾਰੀਆਂ ਮਰ ਜਾਂਦੀਆਂ, ਘਾਟਾ ਪੈ ਜਾਂਦਾ। ਇਹ ਤੁਸੀਂ ਆਮ ਹੀ ਪਿੰਡਾਂ 'ਚ ਦੇਖੀਆਂ ਹੋਣਗੀਆਂ, ਜਦੋਂ ਇੱਕ ਬੱਕਰੀ ਬਿਮਾਰ ਹੋ ਗਈ ਨਾਲ ਦੀ ਨਾਲ ਸਾਰੀਆਂ ਬਿਮਾਰ। ਉਹ ਇੱਕ ਵਾਇਰਸ ਹੁੰਦਾ P P R F M D, ਦੋ ਤਰ੍ਹਾਂ ਦੀਆਂ ਬਿਮਾਰੀਆਂ ਇਹ ਆਪਣੇ ਵਾੜੀ 'ਚ ਆਉਣੀਆਂ ਨਹੀਂ, ਇਹ ਆਪਾਂ ਆਪ ਲਿਆਵਾਂਗੇ, ਪੈਰਾਂ ਰਾਹੀਂ ਲਿਆਵਾਂਗੇ, ਕੱਪੜਿਆਂ ਰਾਹੀਂ ਲਿਆਵਾਂਗੇ, ਜਾਂ ਕੋਈ ਉਹ ਵਾਇਰਸ ਵਾਲਾ ਜਾਨਵਰ ਲੈ ਕੇ ਆਵਾਂਗੇ। ਇਹ ਚੀਜ਼ 'ਤੇ ਬਹੁਤ ਕੰਟਰੋਲ ਰੱਖਣਾ ਤੁਸੀਂ।
ਏ ਪੀ ਆਰ ਤੇ
ਐਫ ਐਮ ਡੀ
ਐਫ ਐਮ ਨਾਲ ਹੀ ਨੋਟ ਕਰ ਲਈਏ ਕਿ ਉੱਥੇ ਕਰੋ?
ਨਹੀਂ ਨਹੀਂ, ਇਹ ਆਪਣਾ ਇਹ ਤਾਂ ਕੱਲ੍ਹ ਦਾ ਸਿਸਟਮ ਹੈ।
ਠੀਕ ਹੈ ਜੀ, ਇਹ ਤਾਂ ਵੈਸੇ।
ਇਹ ਤੁਹਾਨੂੰ ਮੈਂ ਦੱਸੀ ਜਾਂਦਾ ਤੁਸੀਂ ਆਪਦਾ ਸਿਸਟਮ ਕਿਵੇਂ ਬਣਾ ਕੇ ਰੱਖਣਾ, ਕਿਉਂਕਿ ਹੁਣ ਜਿਵੇਂ ਤੁਸੀਂ ਅਲੱਗ-ਅਲੱਗ ਆਏ ਹੋ, ਕਿੱਥੋਂ ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ। ਜੇ ਤੁਸੀਂ ਬੱਕਰੀਆਂ ਚੋਂ ਆਏ ਹੋਏ, ਤੁਹਾਡੇ ਘਰੇ ਬੱਕਰੀ ਬਿਮਾਰ ਸ਼ਮਾਰ ਹੈ, ਵਾਇਰਸ ਨੇ ਤੁਹਾਡੇ ਪੈਰਾਂ ਰਾਹੀਂ ਆ ਜਾਣਾ। ਚਲੋ ਆਪਣਾ ਤਾਂ ਹਜੇ ਇੱਥੇ ਮਾਲ ਹੈ ਨਹੀਂਗਾ, ਦੋ ਜਗ੍ਹਾ, ਇੱਕ ਘਰੇ ਹੈਗਾ, ਇੱਕ ਆਪਣਾ ਗਿੱਦੜਬਾਹੇ ਕੋਲੇ ਜੰਡੀਆਂ ਪਿੰਡ ਹੈ, ਠੀਕ ਹੈ। ਉਹਦਾ ਵੀ ਇਹੀ ਕਾਰਨ ਆ। ਹੁਣ ਆਪਾਂ ਗਾਂਹ ਨਹੀਂ ਇੱਥੇ ਮੇਰਾ ਪੂਰਾ ਪ੍ਰਬੰਧ ਕਰਿਆ ਹੋਣਾ ਸੀ ਜੇ ਮੇਰੀਆਂ ਬੱਕਰੀਆਂ ਹੁੰਦੀਆਂ, ਤੁਸੀਂ ਐਂ ਸਿੱਧੇ ਐਂਟਰ ਨਹੀਂ ਹੋ ਸਕਦੇ ਸੀ ਫਾਰਮ 'ਚ। ਤੇ ਉਹੀ ਗੱਲ ਤੁਸੀਂ ਕਰਨੀ ਆ ਆਪਦੇ ਫਾਰਮ 'ਚ, ਭਲਾਈ ਤੁਹਾਡੇ ਕੋਲ ਇੱਕ ਜਾਨਵਰ ਆ, ਭਲਾਂ ਦੀ ਸੌ ਜਾਨਵਰ ਆ, ਉਹ ਗੱਲ ਸਾਰਿਆਂ 'ਤੇ ਹੀ ਹੋਊਗੀ ਲਾਗੂ, ਠੀਕ ਹੈ। ਹੁਣ ਜਿਵੇਂ ਮੰਨ ਲਓ ਇੱਥੇ ਬੰਦਾ ਆ ਗਿਆ ਐਂਟਰੀ, ਜਿਹੜੇ ਨੇ ਤੁਹਾਡਾ ਫਾਰਮ ਘੁੰਮਣ ਆਉਣਾ ਜਾਂ ਟ੍ਰੇਨਿੰਗ ਜਾਂ ਕੁਛ ਵੀ ਆਉਣਾ, ਤੁਹਾਡਾ ਬੱਕਰੀਆਂ ਦੇਖਣ ਆਉਣੀਆਂ, ਠੀਕ ਹੈ। ਜਦੋਂ ਤੁਹਾਨੂੰ ਕੋਈ ਫੋਨ ਕਰਦਾ ਬੰਦਾ, ਪਹਿਲੀ ਗੱਲ ਐਰੇ ਗੈਰੇ ਨੂੰ ਤੁਸੀਂ ਆਪਦਾ ਮਾਲ ਨਹੀਂ ਦਿਖਾਉਣਾ, ਠੀਕ ਹੈ। ਕੋਈ ਹਾਂ ਬੰਦਾ ਨਵਾਂ ਹੈਗਾ ਯਾਰ, ਇਹ ਆਪਾਂ ਤੋਂ ਚਾਰ ਜਾਨਵਰ ਲਊਗਾ, ਪੈਸੇ ਆਪਾਂ ਨੂੰ ਵਟਾਊਗਾ, ਜਾਂ ਕੋਈ ਡਾਕਟਰ ਹੈਗਾ ਜਾਂ ਕੋਈ ਉਹ ਜਿਹਾ ਬੰਦਾ ਆਪਣਾ ਲਿਹਾਜੀ ਜਾਂ ਰਿਸ਼ਤੇਦਾਰ, ਠੀਕ ਹੈ, ਜਿਹੜੇ ਨੂੰ ਤੁਹਾਡੇ ਤਾਂ ਇਹ ਘੱਟ ਆ, ਪਰ ਜਿਵੇਂ ਸਾਡੇ ਤਾਂ ਇੱਥੇ ਵਿਜ਼ਿਟ ਕਰਨ ਲੋਕ ਇੱਥੇ ਮੇਲਾ ਲੱਗਿਆ ਰਹਿੰਦਾ, ਪੰਜ ਤੋਂ ਦਸ ਬੰਦੇ ਡੇਲੀ ਆਉਂਦੇ ਆ। ਫੇਰ ਕੀ ਕਰਨਾ, ਜਿਹੜਾ ਤੁਹਾਡਾ ਮੇਨ ਗੇਟ ਹੈਗਾ, ਜਿਹੜਾ ਚੂਨਾ ਹੁੰਦੀ ਆ, ਕਲੀ ਹੁੰਦੀ ਆ, ਉਹ ਤੁਸੀਂ ਪੰਜ ਦਸ ਗੱਟੇ ਘਰੇ ਰੱਖਣੇ ਹੀ ਰੱਖਣੇ ਆ। ਉਹ ਸੌ ਕੁ ਦਾ ਆ ਜਾਂਦਾ, ਹਜ਼ਾਰ ਦੇ ਗੱਟੇ ਲਿਆ ਕੇ ਰੱਖ ਲਓ। ਜਿਵੇਂ ਹੁਣ ਇੱਥੇ ਸਾਡੇ ਰਹਿ ਕੇ ਬਠਿੰਡੇ ਦੇ ਕੋਲੇ ਮੱਝਾਂ ਗਾਈਆਂ ਮਰੀਆਂ ਬਹੁਤ, ਉਹ ਐਫ ਐਮ ਡੀ ਕਰਕੇ ਤੇ ਐਚ ਐਸ ਕਰਕੇ ਮਰੀਆਂ, ਉਹ ਵਾਇਰਸ ਗਾਂਹ ਦੀ ਗਾਂਹ ਫੈਲੀ ਗਿਆ। ਫਿਰ ਆਪਾਂ ਕੀ ਕਰਦੇ ਹਾਂ, ਤਾਗਿਆਂ ਤੇ ਹੋ ਜਾਂਦੇ ਹਾਂ, ਪਾਣੀ ਤੇ ਹੋ ਜਾਂਦੇ ਹਾਂ, ਉਹ ਬਈ ਕੁਛ ਨਹੀਂ ਕਰਦੇ ਉਹਨੂੰ ਵਾਇਰਸ ਨੂੰ। ਇਹ ਤੁਹਾਡੀ ਆਪਦੀ ਪਹਿਲਾ ਪਰਹੇਜ਼ ਹੈ। ਤੇ ਬੱਕਰੀ ਬਿਮਾਰ ਹੁੰਦੀ ਨਹੀਂ ਛੇਤੀ, ਜਦੋਂ ਹੋ ਗਈ ਇਹ ਦਿਲ ਬਹੁਤ ਛੇਤੀ ਛੱਡਦੀ ਹੈ। ਇਹ ਟੀਕਿਆਂ ਟੂਕਿਆਂ ਤੋਂ ਤਾਂ ਬਹੁਤ ਘੱਟ ਕਵਰ ਹੁੰਦੀ ਹੈ ਇਹ।
ਤੇ ਆਹ ਜਿਹੜੀ ਮੂੰਹ ਖੁਰ ਦੀ ਮਤਲਬ ਬਿਮਾਰੀ ਕਹਿ ਦਿੰਦੇ ਆ, ਇਹੀ ਵਾਇਰਸ ਆ।
ਹਾਂ, ਇਹੀ ਇਹ ਐਫ ਐਮ ਡੀ ਹੁੰਦੀ ਹੈ, ਮੂੰਹ ਤੇ ਪੈਰ ਖੁਰ ਦੀ।
ਹਾਂਜੀ, ਪੰਜਾਬੀ ਦੇ ਵਿੱਚ।
ਇਹ ਹੁਣ ਜਦੋਂ ਇੱਥੇ ਆ ਕੇ ਆਪਣੀ ਤੁਸੀਂ ਦੋ ਤਿੰਨ ਫੁੱਟ ਤੇ ਕਲੀ ਖਿਲਾਰ ਦਿਓ, ਜਦੋਂ ਤੁਸੀਂ ਸਾਰੇ ਆਓਗੇ ਤੁਹਾਡੇ ਪੈਰਾਂ ਨਾਲ ਕਲੀ ਲੱਗੂਗੀ, ਠੀਕ ਹੈ। ਫਿਰ ਬੰਦੇ ਨੂੰ ਕਹੋ ਬਈ ਆਪਦੇ ਉੱਥੇ ਆਪਦਾ ਰੱਖੋ ਸਾਬਣ ਵਗੈਰਾ, ਉਹਨੂੰ ਕਹੇ ਹੱਥ ਧੋਵੋ, ਠੀਕ ਹੈ। ਇੱਕ ਬੰਦੇ ਨੂੰ ਤੁਸੀਂ ਆਪਦੀ ਬੈਠਕ ਬਣਾ ਕੇ ਰੱਖਣੀ ਹੈ ਬਾਹਰ ਜਾਂ ਕਮਰਾ ਅਲੱਗ ਜਾਨਵਰਾਂ ਤੋਂ ਦੂਰ, ਜਿਵੇਂ ਕਿ ਆਪਣਾ ਹੈਗਾ, ਠੀਕ ਹੈ। ਉਹਨੂੰ ਪਹਿਲਾਂ ਦਸ ਪੰਦਰਾਂ ਮਿੰਟ ਉੱਥੇ ਬਾਓ, ਚਾਹ ਪਾਣੀ ਪਿਆਓ ਉਹਨੂੰ, ਕਿਉਂਕਿ ਜੇ ਉਹ ਤਾਜ਼ਾ ਆਇਆ ਕਈ ਵਾਰੀ ਕੱਪੜਿਆਂ 'ਚ ਵੀ, ਹੁਣ ਆਪਾਂ ਕੱਪੜੇ ਤਾਂ ਉੱਥੇ ਉਹਨੂੰ ਕਹਿ ਨਹੀਂ ਸਕਦੇ ਬਈ ਚੇਂਜ ਕਰ, ਹੈ ਨਾ। ਉਹਨੂੰ ਅੱਧਾ ਘੰਟਾ ਤਕਰੀਬਨ ਉਹਦੇ ਨਾਲ ਗੱਲਾਂ ਮਾਰੋ, ਜਿਹੜੀ ਉਹ ਨੌਲੇਜ ਲੈਣ ਆਇਆ ਜਾਂ ਕੋਈ ਗੱਲਬਾਤ, ਉਹਨੂੰ ਉਲਝਾਈ ਰੱਖੋ ਅੱਧਾ ਪੌਣਾ ਘੰਟਾ, ਉਦੋਂ ਨੂੰ ਵਾਇਰਸ ਦਾ ਅਸਰ ਖਤਮ ਹੋ ਜਾਂਦਾ ਕੱਪੜਿਆਂ 'ਚੋਂ, ਠੀਕ ਹੈ। ਉਹਦੇ ਹੱਥ ਧਵਾ ਕੇ ਫੇਰ ਉਹਨੂੰ ਗਾਂਹ ਐਂਟਰੀ ਪਾਉਣੀ, ਠੀਕ ਹੈ।
ਕੋਈ ਵੀ ਬੰਦਾ ਆਵੇ ਬਾਹਰੋਂ।
ਹਾਂ, ਕੋਈ ਵੀ ਆਵੇ,
ਠੀਕ।
ਇਹ ਤੇਜਣਾ ਨਹੀਂ ਗਾ। ਕੋਈ ਗੁੱਸਾ ਕਰਦਾ ਬਈ ਮੈਥੋਂ ਇਹ ਕਲੀ 'ਚ ਪੈਰ ਲਵਾਉਂਦੇ ਆ, ਠੀਕ ਹੈ, ਜਾਂ ਹੱਥ ਧਵਾਉਂਦੇ ਆ, ਹੋਈ ਜਾਂਦੇ ਗੁੱਸਾ।
ਹੂੰ।
ਤੁਹਾਨੂੰ ਆਪਦੇ ਇਕੱਲੇ ਜਾਨਵਰਾਂ ਨਾਲ ਮੋਹ ਪਿਆਰ ਚਾਹੀਦਾ, ਕਿਉਂਕਿ ਪੈਸੇ ਤੁਹਾਡੇ ਲੱਗੇ ਆ। ਫੇਰ ਜਦੋਂ ਬੱਕਰੀਆਂ ਮਰਦੀਆਂ ਅਗਲਾ ਟੋਆ ਪਟਾਉਣ ਵੀ ਨਹੀਂ ਨਾਲ ਜਾਂਦਾ ਬਈ, ਠੀਕ ਹੈ।
ਅਗਲੇ ਨੂੰ ਪਹਿਲਾਂ ਹੀ ਦੱਸ ਦੇ ਮਜਬੂਰੀ ਆ ਭਾਈ ਮੇਰੀ।
ਹਾਂ, ਅਗਲੇ ਨੂੰ ਦੱਸ ਦੇ।
ਜਾਣੀ ਕਿ ਇੱਥੇ ਇੱਥੇ ਤਿੰਨ ਕੁ ਫੁੱਟ ਖਿਲਾਰਨਾ
ਤੁਹਾਡਾ ਜੇ ਪੋਲਟਰੀ ਫਾਰਮ ਹੈਗਾ, ਪੋਲਟਰੀ ਫਾਰਮ 'ਚ ਵੀ ਇਹੀ ਹੁੰਦਾ, ਤੇ ਆਪਾਂ ਮੱਝਾਂ ਗਾਂਆਂ 'ਚ ਉਹ ਵੀ ਐਂ ਹੁੰਦਾ।
ਹੈ ਵੀਰੇ, ਇੱਥੇ ਤਿੰਨ ਫੁੱਟ ਖਿਲਾਰਤੀ, ਗਾਂਹ ਵੀ ਮੰਨ ਲਓ ਫਾਰਮ 'ਚ ਵੀ ਖਿਲਾਰ।
ਬਾਅਦ ਆਪਾਂ ਉਹ ਦੱਸਦੇ ਹਾਂ ਤੁਹਾਨੂੰ।
ਜਾਂ ਦੋਨੇ ਪੈਰ ਲੱਗਣੇ ਚਾਹੀਦੇ।
ਆ ਜਾਓ ਅੱਗੇ ਆ ਜਾਓ।